ਅੱਜ ਬਲਾਕ ਸੰਮਤੀ ਬਰਿਆਰ ਜ਼ੋਨ ਤੋਂ ਆਮ ਆਦਮੀ ਪਾਰਟੀ punjab ਨੇ ਸਾਡੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਜੀ ਨੇ ਦਾਸ ਨੂੰ ਬਰਿਆਰ ਜ਼ੋਨ ਤੋਂ ਉਮੀਦਵਾਰ ਐਲਾਨਿਆ ਹੈ। ਅੱਜ ਅਸੀਂ ਅੱਠਾਂ ਪਿੰਡਾਂ ਦੇ ਸਾਰੇ ਹੀ ਮੋਹਤਬਰ ਸੱਜਣ ਇੱਥੇ ਪੁੱਜੇ ਹਾਂ ਔਰ ਬਲਾਕ ਸੰਮਤੀ ਦੇ ਜਿਹੜੀ ਅੱਜ ਨੋਮੀਨੇਸ਼ਨ ਜਿਹੜੀ ਫਾਈਲ ਹੈ, ਉਹ ਅੰਦਰ ਰਿਟਰਨਿੰਗ ਅਫਸਰ ਸਾਹਿਬ ਕੋਲ ਜਾ ਕੇ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਔਰ ਇੰਨਾ ਉਤਸ਼ਾਹ ਹੈ ਸਾਰਿਆਂ ਪਿੰਡਾਂ ਵਿੱਚ ਹੀ, ਪੂਰੇ punjab ਵਿੱਚ ਹੀ ਸਰਕਾਰ ਪੱਖੀ ਅਤੇ ਸਾਡੇ ਹਲਕਾ ਇੰਚਾਰਜ ਦੇ ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਸਿੰਘ ਜੀ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਉਣ ਵਾਸਤੇ ਲੋਕ ਬਹੁਤ ਉਤਸ਼ਾਹਿਤ ਨੇ ਔਰ ਚੋਣਾਂ ਦੀ ਉਡੀਕ ਕੀਤੀ ਜਾ ਰਹੀ ਹੈ।
ਕਿੰਨੀਆਂ ਬਲਾਕ ਸੰਮਤੀ, ਕਿੰਨੀਆਂ ਜ਼ਿਲ੍ਹਾ ਪਰਿਸ਼ਦ ਟੋਟਲ?
ਸਾਡੇ ਹਲਕਾ ਭੁਲੱਥ ਦੀਆਂ 22 ਬਲਾਕ ਸੰਮਤੀਆਂ ਅਤੇ 3 ਜ਼ਿਲ੍ਹਾ ਪ੍ਰੀਸ਼ਦ ਨੇ, ਜਿਹੜੀਆਂ ਕਿ ਆਪਣੇ ਅੱਜ ਲਾਸਟ ਦਿਨ ਨੋਮੀਨੇਸ਼ਨ ਫਾਈਲ ਹੋਣੀ ਨੇ।
ਕੀ ਮੈਸੇਜ ਦੇਣਾ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਓ, ਜਿਸ ਤਰ੍ਹਾਂ ਤੁਸੀਂ 2022 ਵਿੱਚ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਦੀ, ਔਰ ਉਹ ਤੋਂ ਵੱਧ ਕੇ ਜਿਹੜੇ ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ 22 ਦੀਆਂ 22 ਸਾਡੇ ਹਲਕਾ ਭੁਲੱਥ ਦੀਆਂ ਜਿਹੜੀਆਂ ਬਲਾਕ ਸੰਮਤੀਆਂ ਉਹ ਜਿਤਾਈਏ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਜਿਤਾ ਕੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਪਾਈਏ।
ਇਹ ਸਾਡਾ ਸੰਦੇਸ਼ ਇਹ ਹੈ ਜੀ, ਇਸ ਵਾਰ ਜਿਹੜੀ ਇਲੈਕਸ਼ਨ ਹੋਏਗੀ ਵਿਕਾਸ ਦੇ ਮੁੱਦਿਆਂ ਤੇ ਹੋਏਗੀ। ਜਿੰਨਾ ਵਿਕਾਸ ਆਮ ਪਾਰਟੀ ਨੇ, ਸਾਡੇ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ, ਸਾਡੇ ਰਛਪਾਲ ਸ਼ਰਮਾ ਜੀ, ਪਲੱਸ ਦੇ ਵਿੱਚ ਸਾਡੇ ਬਲੋਕ ਪ੍ਰਧਾਨ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ, ਸਾਡੇ ਮੈਂਬਰ ਨੇ, ਉਸ ਪ੍ਰਚਾਰ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਜਿੱਥੇ ਵੀ ਸਾਡੀ ਡਿਊਟੀ ਲਾਈ ਏ, ਚਾਹੇ ਉਹ ਕੋਈ ਵੀ ਜ਼ੋਨ ਹੋਵੇ, ਕਈ ਪਾਰਟੀ ਦੇ ਕੋਲ ਧੱਕੜ ਕੋਈ ਨੌਜਵਾਨ ਇੱਦਾਂ ਦੇ ਹੁੰਦੇ ਹਨ, ਜਿੱਥੇ ਮਰਜ਼ੀ ਸੀਟਾਂ ਲੜਾ ਸਕਦੇ ਹਨ। ਇਹ ਚੋਣਾਂ ਉਸ ਹਿਸਾਬ ਨਾਲ ਕੀਤੀਆਂ ਜਾਣਗੀਆਂ, ਵਿਕਾਸ ਦੇ ਮੁੱਦਿਆਂ ਤੇ ਲੜੀਆਂ ਜਾਣਗੀਆਂ। ਇਸ ਵਾਰ ਬੜੀ ਵੱਡੀ ਜਿੱਤ, ਬੜੀ ਵੱਡੀ ਸਿਰਦਰਦੀ ਲੋਕ ਲੈ ਰਹੇ ਨੇ। ਇੰਨਾ ਆਪਾਂ ਇੰਟਰਸਟ ਕਦੀ ਦੇਖਿਆ ਨਹੀਂ ਕਿ ਬਲਾਕ ਸੰਮਤੀ ਚੋਣਾਂ ਦੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਇੰਨਾ ਚਾਅ ਹੋਵੇ। ਇਸ ਵਾਰ ਹਲਕਾ ਭੁਲੱਥ ਨੂੰ ਭਾਰੀ ਬਹੁਮਤ ਦੇ ਨਾਲ ਅਸੀਂ ਆਪਣੀਆਂ ਸੀਟਾਂ ਜਿੱਤਾਂਗੇ।
ਤੁਸੀਂ ਪਾਰਟੀਆਂ ਵੱਲੋਂ ਜਿਹੜੇ ਲਗਾਤਾਰ ਸਵਾਲ ਚੁੱਕੇ ਜਾ ਰਹੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬੇਬੁਨਿਆਦ, ਨਾ ਇਹਨਾਂ ਨੇ ਕੋਈ ਵਿਕਾਸ ਕੀਤਾ, ਨਾ ਕੋਈ ਗੱਲ, ਨਾ ਕੋਈ ਲੈਣੀ। ਉੱਥੇ ਬੈਠੇ ਮੀਟਿੰਗਾਂ ਕਰੀ ਜਾਂਦੇ ਨੇ। ਇੱਦਾਂ ਥੋੜ੍ਹੀ ਆ ਕੇ ਲੋਕਾਂ ਨਾਲ ਵਿਚਰਨਾ ਪੈਂਦਾ। ਕੋਈ ਸੜਕ, ਕੋਈ ਕੰਮ, ਕੋਈ ਪਿੰਡਾਂ ਦੀਆਂ ਗਰਾਂਟਾਂ, ਮੇਰੇ ਨਾਲ ਸਰਪੰਚ ਖੜ੍ਹੇ ਨੇ, ਕਿਸੇ ਪਿੰਡ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਈ ਹੈ। ਜੋ ਵੀ ਮੁੱਦਾ ਉਠਾ ਰਹੇ ਨੇ, ਬਿਲਕੁਲ ਝੂਠਾ ਉਠਾ ਰਹੇ।
ਕਿਹੜੇ ਜ਼ੋਨ ਤੋਂ ਤੁਸੀਂ, ਕਿੱਥੇ
ਮੈਂ ਜੀ ਰਾਏਪੁਰ ਪੀਰ ਬਖਸ਼ ਜ਼ੋਨ, 9 ਪਿੰਡ ਨੇ ਮੇਰੇ, ਸਰਬਸੰਮਤੀ ਮੈਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਵਿਕਾਸ ਮੁੱਦਾ ਕੀਤਾ, ਪਰ ਫਿਰ ਵੀ ਵਿਰੋਧੀ ਪਾਰਟੀਆਂ ਨੇ ਨਹੀਂ ਆਏ। ਤੇ ਤਗੜੇ ਹੋ ਕੇ ਆਉਣ, ਕੋਈ ਗੱਲ ਨਹੀਂ, ਅਸੀਂ ਵਿਕਾਸ ਦੇ ਮੁੱਦੇ ਤੇ ਆਪਣੀ ਸੀਟ ਜਿੱਤ ਕੇ ਹਰਸਿਮਰਨ ਸਿੰਘ ਘੁੰਮਣ ਦੀ ਝੋਲੀ ਪਾਵਾਂਗੇ।
ਜੀ, ਵਿਕਾਸ ਦੇ ਮੁੱਦੇ ਤੇ ਲੜ ਰਹੇ ਆ ਜੀ। ਕੰਮ ਜਿਹੜੇ ਹੋ ਰਹੇ, ਤੁਹਾਨੂੰ ਪਤਾ, ਸੜਕਾਂ ਬਣ ਰਹੀਆਂ, 57 ਪਾਸ ਵੀ ਹੋਈਆਂ, ਟਰੀਟਮੈਂਟ ਪਲਾਂਟ ਲਗਾਏ ਨੇ, ਮੁਹੱਲਾ ਕਲੀਨਿਕ ਬਣਵਾਏ ਨੇ, ਹੋਰ ਵੀ ਜਿਹੜੇ ਕੰਮ ਆ। ਹਾਂ, ਇੱਕ ਖਾਸੀਅਤ ਆ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਆ, ਜਾਂ ਪੜ੍ਹੇ ਲਿਖੇ ਜਾਂ ਸੂਝਵਾਨ ਲੋਕਾਂ ਨੂੰ ਦਿਖਦੇ ਆ, ਇੱਥੋਂ ਦੇ ਐਮਐਲਏ ਨੂੰ ਦਿਖਦੇ। ਬਾਕੀ ਸਾਰੇ ਲੋਕ ਜਿਹੜੇ ਉਹ ਖੁਸ਼ ਆ ਤੇ ਬੜੀ ਉਤਸ਼ਾਹ ਨਾਲ ਆ ਰਹੇ ਆ ਤੇ ਵਾਹਿਗੁਰੂ ਕਿਰਪਾ ਕਰੂਗਾ। ਅਸੀਂ ਆਪਣੇ ਭੈਣ ਭਰਾਵਾਂ ਸੱਜਣਾ ਮੇਰਾ ਸਿਰ ਤੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਤੇ ਇਹ ਫਤਿਹ ਕਰਾਂਗੇ ਮੋਰਚਾ ਜੀ।
ਆਪੋਜੀਸ਼ਨ ਤੇ ਕਹਿ ਰਹੀ ਹੈ ਕਿ ਸਾਰੀਆਂ ਸੀਟਾਂ ਅਸੀਂ ਲੈ ਜਾਂਗੇ।
ਕੋਈ ਬੱਸ ਦੀਆਂ ਭਾਵੇਂ ਲੈ ਜਾਣ ਕਿਸੇ ਦੀਆਂ, ਜੌਨ ਵਾਲੇ ਨਹੀਂ ਦਿੰਦੇ, ਬੱਸ ਬੁੱਸ ਦੀਆਂ ਲੈ ਜਾਣ ਤੇ ਕਹਿ ਨਹੀਂ ਸਕਦੇ ਹਾਂ, ਜੌਨ ਵਾਲੀਆਂ ਨਹੀਂ ਜੀ।
ਮੈਂ ਸਰਪੰਚ ਪਿੰਡ ਮੁਬਾਰਕਪੁਰ। ਵਿਕਾਸ ਦੀ ਤੁਹਾਨੂੰ ਇੰਨੀ ਕੁ ਗੱਲ ਦੱਸ ਦਿੰਦਾ ਕਿ ਸਾਡਾ ਛੋਟਾ ਜਿਹਾ ਪਿੰਡ ਹੈ, 9 ਮਹੀਨੇ ਹੋਏ ਨੇ ਸਾਨੂੰ ਸਿਰਫ ਅਜੇ ਤਾਈਂ ਚਾਰਜ ਮਿਲਿਆ ਨੂੰ, ਔਰ 9 ਮਹੀਨਿਆਂ ਦੇ ਵਿੱਚ ਅਸੀਂ 4 ਗਲੀਆਂ ਬਣਾ ਚੁੱਕੇ ਹਾਂ, ਪੰਚਾਇਤ ਦੇ ਵਿੱਚ ਸੋਲਰ ਲਵਾ ਚੁੱਕੇ ਹਾਂ ਔਰ 2 ਗਲੀਆਂ ਜਿਹੜੀਆਂ ਨੇ ਹੋਰ ਅੱਗੇ ਤਿਆਰੀ 'ਚ ਨੇ। ਔਰ ਇਹ ਜੇ ਵਿਕਾਸ ਹੋ ਰਿਹਾ ਏ, ਅਸੀਂ ਕਿਸੇ ਪਾਰਟੀ ਨੂੰ ਇਹ ਨਹੀਂ ਕਹਿੰਦੇ, ਜਿਹੜੀ ਪਾਰਟੀ ਸਾਡੇ ਪਿੰਡ ਦਾ ਵਿਕਾਸ ਕਰੇਗੀ ਅਸੀਂ ਉਹਨੂੰ ਵੋਟਾਂ ਪਾਉਣੀਆਂ ਨੇ। ਔਰ ਆਮ ਆਦਮੀ ਪਾਰਟੀ ਜਿਹੜੀ ਇਹ ਜਿਹੜਾ ਵਿਕਾਸ ਅਸੀਂ 9 ਮਹੀਨਿਆਂ 'ਚ ਕਰ ਲਿਆ, ਉਹ ਮੇਰੇ ਖਿਆਲ ਕਿਧਰੇ ਪਹਿਲਾਂ 5 ਸਾਲਾਂ 'ਚ ਵੀ ਨਹੀਂ ਹੋਇਆ। ਇਸੇ ਵਿਕਾਸ ਦੀ ਆਸ ਤੇ ਹੀ, ਵਿਕਾਸ ਦੇ ਸਿਰ ਤੇ ਹੀ ਅਸੀਂ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ। ਇਹ ਸਾਡੀ ਬੇਟੀ ਹੈ ਜੋ ਅਸੀਂ ਖਿਲਾਰੀ ਹੈ। ਹਾਂਜੀ, ਤੇ ਸਾਨੂੰ ਪੂਰਨ ਉਮੀਦ ਨਹੀਂ, ਪਰਮਾਤਮਾ ਤੇ ਭਰੋਸਾ ਹੈ ਕਿ ਅਸੀਂ ਜਿੱਤ ਕੇ ਤੇ ਇਹ ਸੀਟ ਜਿਹੜੀ ਹੈ ਘੁੰਮਣ ਸਾਹਿਬ ਦੀ ਝੋਲੀ ਪਾਵਾਂਗੇ, ਤਾਂ ਕਿ ਅੱਗੋਂ ਵੀ ਆਉਣ ਵਾਲੀਆਂ ਪਾਰਟੀਆਂ ਨੂੰ ਵੀ ਪਤਾ ਲੱਗ ਸਕੇ ਕਿ ਵਿਕਾਸ ਕਿਸ ਨੂੰ ਕਹਿੰਦੇ ਨੇ। ਜੇ ਨਹੀਂ ਕਿਸੇ ਨੂੰ ਇਤਬਾਰ ਦੂਜੀ ਪਾਰਟੀ ਵਾਲੇ ਨੂੰ ਜਾਂ ਤੀਜਿਆਂ ਨੂੰ, ਉਹ ਮੇਰੇ ਪਿੰਡ ਆ ਕੇ ਮੇਰੇ ਪਿੰਡ ਦੀਆਂ ਗਲੀਆਂ ਵੇਖ ਸਕਦਾ ਹੈ, ਮੇਰੇ ਪਿੰਡ ਦੇ ਸੋਲਰ ਲੱਗੇ ਵੇਖ ਸਕਦਾ ਹੈ। ਔਰ ਮੇਰੀ ਪੰਚਾਇਤ ਦਾ ਏਕਾ, ਮੇਰੀ ਕਾਰਵਾਈ ਦੇ ਵਿੱਚ ਇੱਕ ਰਿਕਾਰਡ ਹੈ ਕਿ ਹਰ ਵਾਰ 6 ਦੇ 6 ਮੈਂਬਰ ਤੇ ਸਰਪੰਚ ਅਸੀਂ ਇਕੱਠੇ ਸਾਈਨ ਹੁੰਦੇ ਨੇ ਹਰ ਕਦੇ। ਔਰ ਜੇ ਕੋਈ ਨਾ ਵੀ ਕਰੇ ਤੇ ਅੱਗੇ ਪਿੱਛੇ ਜੋ ਹੋ ਕੇ ਕਰ ਲਈਦੇ ਨੇ। ਕਦੀ ਵੀ ਇੱਕ ਦੂਜੇ ਨੇ ਕਦੀ ਇੱਕ ਦੂਜੇ ਨਾਲ ਨੁਕਤਾਚੀਨੀ ਨਹੀਂ ਕੀਤੀ। ਸਤਿ ਸ੍ਰੀ ਅਕਾਲ ਜੀ।
ਮੈਂ ਜੀ ਬਲਾਕ ਸੰਮਤੀ ਦਾ ਮੈਂ ਅੱਜ ਪੇਪਰ ਭਰੇ ਨੇ ਅੱਜ, ਤੇ ਬਹੁਤ ਵਧੀਆ ਤਰੀਕੇ ਨਾਲ, ਬੜੇ ਸ਼ਾਂਤਮਈ ਢੰਗ ਨਾਲ ਇੱਥੇ ਕੰਮ ਚੱਲ ਰਿਹਾ।
ਚੋਣਾਂ ਲੈ
ਸਾਨੂੰ ਲੋਕ ਬਹੁਤ ਹੀ ਸਪੋਰਟ ਕਰ ਰਹੇ ਨੇ। ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਹੋਰ ਸਾਰੇ ਸੱਜਣ ਮਿੱਤਰ ਵਿਕਾਸ ਦੇ ਨਾਂ ਦੇ ਉੱਤੇ ਸਾਨੂੰ ਵੋਟਾਂ ਪਾਉਣਗੇ ਔਰ ਸਾਡੀ ਵੱਡੇ ਪੱਧਰ ਤੇ ਜਿੱਤ ਹੋਏਗੀ।
ਅੱਜ ਬਲਾਕ ਸੰਮਤੀ ਬਰਿਆਰ ਜ਼ੋਨ ਤੋਂ ਆਮ ਆਦਮੀ ਪਾਰਟੀ punjab ਨੇ ਸਾਡੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਜੀ ਨੇ ਦਾਸ ਨੂੰ ਬਰਿਆਰ ਜ਼ੋਨ ਤੋਂ ਉਮੀਦਵਾਰ ਐਲਾਨਿਆ ਹੈ। ਅੱਜ ਅਸੀਂ ਅੱਠਾਂ ਪਿੰਡਾਂ ਦੇ ਸਾਰੇ ਹੀ ਮੋਹਤਬਰ ਸੱਜਣ ਇੱਥੇ ਪੁੱਜੇ ਹਾਂ ਔਰ ਬਲਾਕ ਸੰਮਤੀ ਦੇ ਜਿਹੜੀ ਅੱਜ ਨੋਮੀਨੇਸ਼ਨ ਜਿਹੜੀ ਫਾਈਲ ਹੈ, ਉਹ ਅੰਦਰ ਰਿਟਰਨਿੰਗ ਅਫਸਰ ਸਾਹਿਬ ਕੋਲ ਜਾ ਕੇ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਔਰ ਇੰਨਾ ਉਤਸ਼ਾਹ ਹੈ ਸਾਰਿਆਂ ਪਿੰਡਾਂ ਵਿੱਚ ਹੀ, ਪੂਰੇ punjab ਵਿੱਚ ਹੀ ਸਰਕਾਰ ਪੱਖੀ ਅਤੇ ਸਾਡੇ ਹਲਕਾ ਇੰਚਾਰਜ ਦੇ ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਸਿੰਘ ਜੀ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਉਣ ਵਾਸਤੇ ਲੋਕ ਬਹੁਤ ਉਤਸ਼ਾਹਿਤ ਨੇ ਔਰ ਚੋਣਾਂ ਦੀ ਉਡੀਕ ਕੀਤੀ ਜਾ ਰਹੀ ਹੈ।
ਕਿੰਨੀਆਂ ਬਲਾਕ ਸੰਮਤੀ, ਕਿੰਨੀਆਂ ਜ਼ਿਲ੍ਹਾ ਪਰਿਸ਼ਦ ਟੋਟਲ?
ਸਾਡੇ ਹਲਕਾ ਪਲੱਸ ਦੀਆਂ 22 ਬਲਾਕ ਸੰਮਤੀਆਂ ਅਤੇ 3 ਜ਼ਿਲ੍ਹਾ ਪ੍ਰੀਸ਼ਦ ਨੇ, ਜਿਹੜੀਆਂ ਕਿ ਆਪਣੇ ਅੱਜ ਲਾਸਟ ਦਿਨ ਨੋਮੀਨੇਸ਼ਨ ਫਾਈਲ ਹੋਣੀ ਨੇ।
ਕੀ ਮੈਸੇਜ ਦੇਣਾ?
ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਓ, ਜਿਸ ਤਰ੍ਹਾਂ ਤੁਸੀਂ 2022 ਵਿੱਚ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਦੀ, ਔਰ ਉਹ ਤੋਂ ਵੱਧ ਕੇ ਜਿਹੜੇ ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ 22 ਦੀਆਂ 22 ਸਾਡੇ ਹਲਕਾ ਪਲੱਸ ਦੀਆਂ ਜਿਹੜੀਆਂ ਬਲਾਕ ਸਮਤੀਆਂ ਉਹ ਜਿਤਾਈਏ ਤੇ 3 ਜ਼ਿਲ੍ਹਾ ਪ੍ਰੀਸ਼ਦ ਜਿਤਾ ਕੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਪਾਈਏ।
ਇਹ ਸਾਡਾ ਸੰਦੇਸ਼ ਇਹ ਹੈ ਜੀ, ਇਸ ਵਾਰ ਜਿਹੜੀ ਇਲੈਕਸ਼ਨ ਹੋਏਗੀ ਵਿਕਾਸ ਦੇ ਮੁੱਦਿਆਂ ਤੇ ਹੋਏਗੀ। ਜਿੰਨਾ ਵਿਕਾਸ ਆਮ ਪਾਰਟੀ ਨੇ ਸਾਡੇ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ, ਸਾਡੇ ਰਛਪਾਲ ਸ਼ਰਮਾ ਜੀ, ਪਲੱਸ ਦੇ ਵਿੱਚ ਸਾਡੇ ਬਲੋਕ ਪ੍ਰਧਾਨ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ, ਸਾਡੇ ਮੈਂਬਰ ਨੇ, ਉਸ ਪ੍ਰਚਾਰ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਜਿੱਥੇ ਵੀ ਸਾਡੀ ਡਿਊਟੀ ਲਾਈ ਏ, ਚਾਹੇ ਕੋਈ ਵੀ ਜ਼ੋਨ ਹੋਵੇ, ਕਈ ਪਾਰਟੀ ਦੇ ਕੋਲ ਧੱਕੜ ਕੋਈ ਨੌਜਵਾਨ ਇੱਦਾਂ ਦੇ ਹੁੰਦੇ ਹਨ ਜਿੱਥੇ ਮਰਜ਼ੀ ਸੀਟਾਂ ਲੜਾ ਸਕਦੇ ਹਨ। ਇਹ ਚੋਣਾਂ ਉਸ ਹਿਸਾਬ ਨਾਲ ਕੀਤੀਆਂ ਜਾਣਗੀਆਂ, ਵਿਕਾਸ ਦੇ ਮੁੱਦਿਆਂ ਤੇ ਲੜੀਆਂ ਜਾਣਗੀਆਂ। ਇਸ ਵਾਰ ਬੜੀ ਵੱਡੀ ਜਿੱਤ, ਬੜੀ ਵੱਡੀ ਸਿਰਦਰਦੀ ਲੋਕ ਲੈ ਰਹੇ ਨੇ। ਇੰਨਾ ਆਪਾਂ ਇੰਟਰਸਟ ਕਦੀ ਦੇਖਿਆ ਨਹੀਂ ਕਿ ਬਲਾਕ ਸੰਮਤੀ ਚੋਣਾਂ ਦੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਇੰਨਾ ਚਾਅ ਹੋਵੇ। ਇਸ ਵਾਰ ਹਲਕਾ ਭੁਲੱਥ ਨੂੰ ਭਾਰੀ ਬਹੁਮਤ ਦੇ ਨਾਲ ਅਸੀਂ ਆਪਣੀਆਂ ਸੀਟਾਂ ਜਿੱਤਾਂਗੇ।
ਵਿਰੋਧੀ ਪਾਰਟੀਆਂ ਵੱਲੋਂ ਜਿਹੜੇ ਲਗਾਤਾਰ ਸਵਾਲ ਚੁੱਕੇ ਜਾ ਰਹੇ, ਉਹਨਾਂ ਨੂੰ ਕਿਵੇਂ ਦੇਖਦੇ?
ਬਿਲਕੁਲ ਬੇਬੁਨਿਆਦ, ਨਾ ਇਹਨਾਂ ਨੇ ਕੋਈ ਵਿਕਾਸ ਕੀਤਾ, ਨਾ ਕੋਈ ਗੱਲ, ਨਾ ਕੋਈ ਲੈਣੀ। ਉੱਥੇ ਬੈਠੇ ਮੀਟਿੰਗਾਂ ਕਰੀ ਜਾਂਦੇ ਨੇ। ਇੱਦਾਂ ਥੋੜ੍ਹੀ ਆ ਕੇ ਲੋਕਾਂ ਨਾਲ ਵਿਚਰਨਾ ਪੈਂਦਾ। ਕੋਈ ਸੜਕ, ਕੋਈ ਕੰਮ, ਕੋਈ ਪਿੰਡਾਂ ਦੀਆਂ ਗਰਾਂਟਾਂ, ਮੇਰੇ ਨਾਲ ਸਰਪੰਚ ਖੜ੍ਹੇ ਨੇ, ਕਿਸੇ ਪਿੰਡ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਈ ਹੈ। ਜੋ ਵੀ ਮੁੱਦਾ ਉਠਾ ਰਹੇ ਨੇ ਬਿਲਕੁਲ ਝੂਠਾ ਉਠਾ ਰਹੇ।
ਕਿਹੜੇ ਜ਼ੋਨ ਤੋਂ ਤੁਸੀਂ, ਕਿੱਥੇ ਤੱਕ?
ਮੈਂ ਜੀ ਰਾਏਪੁਰ ਪੀਰ ਬਖਸ਼ ਜ਼ੋਨ, 9 ਪਿੰਡ ਨੇ ਮੇਰੇ। ਸਰਬਸੰਮਤੀ ਮੈਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਵਿਕਾਸ ਮੁੱਦਾ ਕੀਤਾ, ਪਰ ਫਿਰ ਵੀ ਵਿਰੋਧੀ ਪਾਰਟੀਆਂ ਨੇ ਨਹੀਂ ਆਏ। ਤੇ ਤਗੜੇ ਹੋ ਕੇ ਆਉਣ, ਕੋਈ ਗੱਲ ਨਹੀਂ, ਅਸੀਂ ਵਿਕਾਸ ਦੇ ਮੁੱਦੇ ਤੇ ਆਪਣੀ ਸੀਟ ਜਿੱਤ ਕੇ ਹਰਸਿਮਰਨ ਸਿੰਘ ਘੁੰਮਣ ਦੀ ਝੋਲੀ ਪਾਵਾਂਗੇ।
ਜੀ, ਵਿਕਾਸ ਦੇ ਮੁੱਦੇ ਤੇ ਲੜ ਰਹੇ ਆ ਜੀ। ਕੰਮ ਜਿਹੜੇ ਹੋ ਰਹੇ ਤੁਹਾਨੂੰ ਪਤਾ, ਸੜਕਾਂ ਬਣ ਰਹੀਆਂ, 57 ਪਾਸ ਵੀ ਹੋਈਆਂ, ਟਰੀਟਮੈਂਟ ਪਲਾਂਟ ਲਗਾਏ ਨੇ, ਮੁਹੱਲਾ ਕਲੀਨਿਕ ਬਣਵਾਏ ਨੇ, ਹੋਰ ਵੀ ਜਿਹੜੇ ਕੰਮ ਆ। ਹਾਂ, ਇੱਕ ਖਾਸੀਅਤ ਆ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਆ ਜਾਂ ਪੜ੍ਹੇ ਲਿਖੇ ਜਾਂ ਸੂਝਵਾਨ ਲੋਕਾਂ ਨੂੰ ਦਿਖਦੇ ਆ, ਇੱਥੋਂ ਦੇ ਐਮਐਲਏ ਨੂੰ ਦਿਖਦੇ, ਬਾਕੀ ਸਾਰੇ ਲੋਕ ਜਿਹੜੇ ਉਹ ਖੁਸ਼ ਆ ਤੇ ਬੜੀ ਉਤਸ਼ਾਹ ਨਾਲ ਆ ਰਹੇ ਆ ਤੇ ਵਾਹਿਗੁਰੂ ਕਿਰਪਾ ਕਰੂਗਾ, ਅਸੀਂ ਆਪਣੇ ਭੈਣ ਭਰਾਵਾਂ ਸੱਜਣਾ ਮੇਰਾ ਸਿਰ ਤੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਤੇ ਇਹ ਫਤਿਹ ਕਰਾਂਗੇ ਮੋਰਚਾ ਜੀ।
ਆਪੋਜੀਸ਼ਨ ਤੇ ਕਹਿ ਰਹੀ ਹੈ ਕਿ ਸਾਰੀਆਂ ਸੀਟਾਂ ਅਸੀਂ ਲੈ ਜਾਵਾਂਗੇ।
ਕੋਈ ਬੱਸ ਦੀਆਂ ਭਾਵੇਂ ਲੈ ਜਾਣ ਕਿਸੇ ਦੀਆਂ, ਜੌਨ ਵਾਲੇ ਨਹੀਂ ਦਿੰਦੇ, ਬੱਸ ਬੁੱਸ ਦੀਆਂ ਲੈ ਜਾਣ ਤੇ ਕਹਿ ਨਹੀਂ ਸਕਦੇ ਅੱਜ, ਜੌਨ ਵਾਲੀਆਂ ਨਹੀਂ ਜੀ।
ਮੈਂ ਸਰਪੰਚ ਪਿੰਡ ਮੁਬਾਰਕਪੁਰ। ਵਿਕਾਸ ਦੀ ਤੁਹਾਨੂੰ ਇੰਨੀ ਕੁ ਗੱਲ ਦੱਸ ਦਿੰਦਾ ਕਿ ਸਾਡਾ ਛੋਟਾ ਜਿਹਾ ਪਿੰਡ ਹੈ, 9 ਮਹੀਨੇ ਹੋਏ ਨੇ ਸਾਨੂੰ ਸਿਰਫ ਅਜੇ ਤਾਈਂ ਚਾਰਜ ਮਿਲਿਆ ਨੂੰ, ਔਰ 9 ਮਹੀਨਿਆਂ ਦੇ ਵਿੱਚ ਅਸੀਂ 4 ਗਲੀਆਂ ਬਣਾ ਚੁੱਕੇ ਹਾਂ, ਪੰਚਾਇਤ ਦੇ ਵਿੱਚ ਸੋਲਰ ਲਵਾ ਚੁੱਕੇ ਹਾਂ ਔਰ 2 ਗਲੀਆਂ ਜਿਹੜੀਆਂ ਨੇ ਹੋਰ ਅੱਗੇ ਤਿਆਰੀ 'ਚ ਨੇ। ਔਰ ਇਹ ਜੇ ਵਿਕਾਸ ਹੋ ਰਿਹਾ ਏ, ਅਸੀਂ ਕਿਸੇ ਪਾਰਟੀ ਨੂੰ ਇਹ ਨਹੀਂ ਕਹਿੰਦੇ, ਜਿਹੜੀ ਪਾਰਟੀ ਸਾਡੇ ਪਿੰਡ ਦਾ ਵਿਕਾਸ ਕਰੇਗੀ ਅਸੀਂ ਉਹਨੂੰ ਵੋਟਾਂ ਪਾਉਣੀਆਂ ਨੇ। ਔਰ ਆਮ ਆਦਮੀ ਪਾਰਟੀ ਜਿਹੜੀ ਇਹ ਜਿਹੜਾ ਵਿਕਾਸ ਅਸੀਂ 9 ਮਹੀਨਿਆਂ 'ਚ ਕਰ ਲਿਆ, ਉਹ ਮੇਰੇ ਖਿਆਲ ਕਿਧਰੇ ਪਹਿਲਾਂ 5 ਸਾਲਾਂ 'ਚ ਵੀ ਨਹੀਂ ਹੋਇਆ। ਇਸੇ ਵਿਕਾਸ ਦੀ ਆਸ 'ਤੇ ਹੀ, ਵਿਕਾਸ ਦੇ ਸਿਰ 'ਤੇ ਹੀ ਅਸੀਂ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ। ਇਹ ਸਾਡੀ ਬੇਟੀ ਹੈ ਜੋ ਅਸੀਂ ਖਿਲਾਰੀ ਹੈ। ਹਾਂਜੀ, ਤੇ ਸਾਨੂੰ ਪੂਰਨ ਉਮੀਦ ਨਹੀਂ, ਪਰਮਾਤਮਾ ਤੇ ਭਰੋਸਾ ਹੈ ਕਿ ਅਸੀਂ ਜਿੱਤ ਕੇ ਤੇ ਇਹ ਸੀਟ ਜਿਹੜੀ ਹੈ ਘੁੰਮਣ ਸਾਹਿਬ ਦੀ ਝੋਲੀ ਪਾਵਾਂਗੇ, ਤਾਂ ਕਿ ਅੱਗੋਂ ਵੀ ਆਉਣ ਵਾਲੀਆਂ ਪਾਰਟੀਆਂ ਨੂੰ ਵੀ ਪਤਾ ਲੱਗ ਸਕੇ ਕਿ ਵਿਕਾਸ ਕਿਸ ਨੂੰ ਕਹਿੰਦੇ ਨੇ। ਜੇ ਨਹੀਂ ਕਿਸੇ ਨੂੰ ਇਤਬਾਰ ਦੂਜੀ ਪਾਰਟੀ ਵਾਲੇ ਨੂੰ ਜਾਂ ਤੀਜਿਆਂ ਨੂੰ, ਉਹ ਮੇਰੇ ਪਿੰਡ ਆ ਕੇ ਮੇਰੇ ਪਿੰਡ ਦੀਆਂ ਗਲੀਆਂ ਵੇਖ ਸਕਦਾ ਹੈ, ਮੇਰੇ ਪਿੰਡ ਦੇ ਸੋਲਰ ਲੱਗੇ ਵੇਖ ਸਕਦਾ ਹੈ। ਔਰ ਮੇਰੀ ਪੰਚਾਇਤ ਦਾ ਏਕਾ, ਮੇਰੀ ਕਾਰਵਾਈ ਦੇ ਵਿੱਚ ਇੱਕ ਰਿਕਾਰਡ ਹੈ ਕਿ ਹਰ ਵਾਰ 6 ਦੇ 6 ਮੈਂਬਰ ਤੇ ਸਰਪੰਚ ਅਸੀਂ ਇਕੱਠੇ ਸਾਈਨ ਹੁੰਦੇ ਨੇ ਹਰ ਕਦੇ। ਔਰ ਜੇ ਕੋਈ ਨਾ ਵੀ ਕਰੇ ਤੇ ਅੱਗੇ ਪਿੱਛੇ ਜੋ ਹੋ ਕੇ ਕਰ ਲਈਦੇ ਨੇ। ਕਦੀ ਵੀ ਇੱਕ ਦੂਜੇ ਨੇ ਕਦੀ ਇੱਕ ਦੂਜੇ ਨਾਲ ਨੁਕਤਾਚੀਨੀ ਨਹੀਂ ਕੀਤੀ। ਸਤਿ ਸ੍ਰੀ ਅਕਾਲ ਜੀ।
ਮੈਂ ਜੀ ਬਲਾਕ ਸੰਮਤੀ ਦਾ ਮੈਂ ਅੱਜ ਪੇਪਰ ਭਰੇ ਨੇ ਅੱਜ, ਤੇ ਬਹੁਤ ਵਧੀਆ ਤਰੀਕੇ ਨਾਲ, ਬੜੇ ਸ਼ਾਂਤਮਈ ਢੰਗ ਨਾਲ ਇੱਥੇ ਕੰਮ ਚੱਲ ਰਿਹਾ।
ਚੋਣਾਂ ਲੈ
ਸਾਨੂੰ ਲੋਕ ਬਹੁਤ ਹੀ ਸਪੋਰਟ ਕਰ ਰਹੇ ਨੇ। ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਹੋਰ ਸਾਰੇ ਸੱਜਣ ਮਿੱਤਰ ਵਿਕਾਸ ਦੇ ਨਾਂ ਦੇ ਉੱਤੇ ਸਾਨੂੰ ਵੋਟਾਂ ਪਾਉਣਗੇ ਔਰ ਸਾਡੀ ਵੱਡੇ ਪੱਧਰ ਤੇ ਜਿੱਤ ਹੋਏਗੀ।